ਲਗਾਤਾਰ ਹੋ ਰੀਆਂ بارشਾਂ ਅਤੇ ਪੌਂਗਡਾਂ ਵਿੱਚੋਂ ਪਾਣੀ ਛੱਡੇ ਜਾਣ ਤੋਂ ਬਾਅਦ ਦਰਿਆ ਬਿਆਸ ਦੇ ਵਿੱਚ ਜਿਹੜਾ ਤਕਰੀਬਨ ਇੱਕ ਹੜ੍ਹ ਜਿਹੜਾ ਆ ਚੁੱਕਾ ਆ ਮੌਜੂਦਾ ਸਮੇਂ ਵਿੱਚ ਜਿਹੜਾ ਪਾਣੀ ਸੀਗਾ ਜੋ ਆਸ-ਆਸਾ ਹੌਲੀ ਦੀ ਪੜਾ ਤੋਂ ਵੱਧਾ ਵੱਧਾ ਅੱਜ 1,19,000 ਕਿਊਸਿਕ ਪਾਣੀ ਜਿਹੜਾ ਵਹਿ ਰਿਹਾ ਜਿਸ ਦੀ ਬਹੁਤ ਜ਼ਿਆਦਾ ਸਪੀਡ ਆ ਔਰ ਪਾਣੀ ਦੀਆਂ ਛੱਲਾਂਆਂ ਨੇ ਦੂਰ-ਦੂਰ ਤੱਕ ਵੱਜ ਰਹੀਆਂ ਨੇ ਦੂਰ-ਦੂਰ ਤੱਕ ਪਾਣੀ ਪਾਣੀ ਜਿਹੜਾ ਨਜ਼ਰ ਆ ਰਿਹਾ ਔਰ ਬਹੁਤ ਸਾਰੇ ਨੀਵੇਂ ਇਲਾਕੇ ਜਿਹੜੇ ਨੇ ਜਿਹੜੀ ਜ਼ਿਮੀਂਦਾਰਾਂ ਦੀ ਫਸਲਾਂ ਨੇ ਤਕਰੀਬਨ ਪਾਣੀ ਵਿੱਚ ਡੁੱਬ ਚੁੱਕੀਆਂ ਨੇ ਪ੍ਰਸ਼ਾਸਨਿਕ ਅਧ ਦੌਰਾ ਕੀਤਾ ਗਿਆ ਨੈਪਚੀਲਵਰ ਦਾ ਦੌਰਾ ਕੀਤਾ ਗਿਆ ਕਿਸ਼ਤੀ ਛੁਵਾਰ ਹੋ ਗਏ ਉਹਨਾਂ ਲੋਕਾਂ ਦਾ ਘਰਾਂ ਦਾ ਪਤਾ ਲਿਆ ਗਿਆ ਮਾਲ ਡੰਗਰਾਂ ਵਾਸਤੇ ਛੇਕਿਊ ਆਪਰੇਸ਼ਨ ਜਿਹੜੇ ਆ ਉਹ ਜਾਰੀ ਹੈਗੇ ਨੇ ਔਰ ਉਹ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਕਿ ਉਹ ਬਿਲਕੁਲ ਸੁਰੱਖਿਅਤ ਥਾਂਵਾਂ 'ਚ ਚੱਲ ਜਣਗੇ ਪਾਣੀ ਦੇ ਵਹਾਅ ਦਾ ਜੇ ਕੋਈ ਪਤਾ ਨਹੀਂ ਪਾਣੀ ਦੇ ਫੋਰੀ ਵਧਨ ਦੀ ਰਹੀ ਆ ਆ ਸਹੀ ਹੈ ਮੌਜੂਦਾ ਸਮੇਂ ਵਿੱਚ ਦੱਸਿਆ ਜਾ ਰਿਹਾ ਕਿ ਜੋ ਗੇਜ ਰੀਡਰ ਤੋਂ ਮਿੜਿਆ ਕਿ 741 ਪੁਆਇੰਟ ਤੇ ਕੁਝ ਤੇ ਜਿਹੜਾ ਪਾਣੀ ਜਿਹੜਾ ਵਹਿ ਰਿਹਾ ਔਰ ਅੱਗੇ ਉਹਨਾਂ ਪਾਣੀ ਦਾ ਵਹਾਅ ਵੀ ਜਿਹੜਾ ਕਾਫੀ ਤੇਜ਼ ਹੈ ਬਹੁਤ ਵੱਡੀਆਂ-ਵੱਡੀਆਂ ਜਿਹੜਾ ਪਾਣੀ ਹੀ ਨਜ਼ਰ ਆ ਰਿਹਾ ਜਿਵੇਂ ਕਿ ਨੀਵੇਂ ਇਲਾਕੇ ਨੇ ਜਾਂ ਮੰਡ ਦਾ ਖੇਤਰ ਆ ਜਿਹਨੂੰ ਅਸੀਂ ਰੋਈ ਦਾ ਖੇਤਰ ਕਹਿੰਦੇ ਆ ਸੇਰੋਂ ਆ ਜਲਾਲ ਆ ਭਲੋਜਲਾ ਆ ਇਹੋ ਜਿਹੇ ਪਿੰਡ ਜਿਹੜੇ ਦਰਿਆ ਦੇ ਕੰਢੇ ਵਸਦੇ ਨੇ ਉਹ ਸਾਰੇ ਤਕਰੀਬਨ ਜਿਹੜੇ ਆ ਪਾਣੀ ਦੇ ਮਾਰ ਹੇਟ ਆ ਚੁੱਕੇ ਨੇ ਪ੍ਰਸ਼ਾਸਨ ਵੀ ਆਪਣਾ ਜਿਹੜਾ ਪੂਰੀ ਜਤੋਜਾਦ ਕਰ ਰਿਹਾ ਲੋਕਾਂ ਨੂੰ ਸੁਰੱਖੇ ਥਾਂ ਤੇ ਕੱਢੇ ਜਾਵੇ ਉਹਨਾਂ ਦੇ ਮਾਲ ਡੰਗਰ ਨੂੰ ਰੈਸਕਿਊ ਕੀਤਾ ਜਾਵੇ ਲੇਕਿਨ ਇਸ ਦੇ ਬਾਵਜੂਦ ਵੀ ਜਿਹੜਾ ਪਾਣੀ ਆ ਉਹ ਲਗਾਤਾਰ ਜਿਹੜਾ ਵਧਦਾ ਜਾ ਰਿਹਾ ਵਧਦਾ ਜਾ ਰਿਹਾ ਔਨਰ ਇਸ ਸਮੇਂ ਵਿੱਚ ਪਾਣੀ ਜਿਹੜਾ ਹੋਰ ਵੀ ਵਧਣ ਦੀ ਸੁਭਾਵਨਾ ਹੈ ਕਿਉਂਕਿ ਪਿਛਲੇ ਇਹ ਦਿਨਾਂ ਤੋਂ ਤਕਰੀਬਨ ਆਸ-ਤਾਸਾ ਕਰਦੇ ਕਰਦੇ ਆ ਇਹ ਪਾਣੀ ਜਿਹੜਾ ਅੱਜ ਇਸ ਲੈਵਲ ਤੇ ਪਹੁੰਚ ਗਿਆ ਕਿ ਕਿ ਬਿਲਕੁਲ ਜਿਹੜਾ ਅੱਗੇ ਪਹਿਲਾਂ ਹੜ ਨੁਮਾ ਸਥਿਤੀ ਸੀ ਲੇਕਿਨ ਅੱਜ ਕੀ ਆ ਜਾਵੇ ਤਾਂ ਪੂਰਾ ਹੜ ਵਾਲੀ ਜਿਹੜੀ ਸਥਿਤੀ ਆ ਉਹ ਬਿਆਦ ਦਰਿਆ ਦੇ ਵਿੱਚ ਬਣੀ ਹੋਈ ਆ ਕੈਮਰਾਮੈਨ ਜੁਗੇਸ਼ ਨਰਕੇਸ਼ ਕੁਮਾਰ ਪੀਡੀਸੀ ਨਿਊਜ਼ ਬਿਆਸ